ਲਓ ਬਈ ਪੰਜਾਬੀਓ, ਸੋਸ਼ਲ ਮੀਡੀਆ ਤੋਂ ਕਮਾਈ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਹਰ ਇੱਕ ਕਰਨਾ ਚਾਹੁੰਦਾ। ਹਰ ਇੱਕ ਕਹਿੰਦਾ ਵੀ ਯਾਰ ਮੈਨੂੰ ਵੀ YouTube ਤੋਂ ਕਮਾਈ ਹੋਵੇ, ਮੈਨੂੰ ਵੀ Facebook ਤੋਂ ਕਮਾਈ ਹੋਵੇ, ਮੈਨੂੰ ਵੀ Snapchat ਤੋਂ ਕਮਾਈ ਹੋਵੇ, ਵੀ ਯਾਰ ਕਿਤੋਂ ਨਾ ਕਿਤੋਂ ਮਹਿੰਗਾਈ ਦਾ ਟਾਈਮ ਆ, ਹਰ ਇੱਕ ਚਾਹੁੰਦਾ ਵੀ ਕਿਤੋਂ ਨਾ ਕਿਤੋਂ ਪੈਸਾ ਆਵੇ, ਪੈਸਾ ਆਵੇ। ਪਰ ਆਵੇ ਕਿਵੇਂ, ਇਹ ਇੰਨਾ ਸੌਖਾ ਨਹੀਂ ਆਉਂਦਾ। ਇਹਦੇ ਲਈ ਵੀ ਮਿਹਨਤਾਂ ਕਰਨੀਆਂ ਪੈਂਦੀਆਂ। ਤੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਹਰ ਇੱਕ ਨੂੰ ਲੱਗਦਾ ਵੀ ਯਾਰ ਸੋਸ਼ਲ ਮੀਡੀਆ ਸੋਸ਼ਲ ਮੀਡੀਆ ਦੇ ਉੱਤੇ ਜਿੰਨੇ ਵੀ ਐਪ ਆ ਸੋਸ਼ਲ ਮੀਡੀਆ ਦੇ, ਵੀ ਉਹਨਾਂ ਦੇ ਉੱਤੋਂ ਤਾਂ ਉਹੀ ਵਾਂਗੂ ਕਮਾਈ ਹੋ ਜਾਂਦੀ ਆ, ਫੋਕੀ ਕਮਾਈ ਆ, ਵੀ ਕਰਨਾ ਕੀ ਆਪਾਂ ਵੀਡੀਓ ਬਣਾਉਣੀ ਆ, ਜਿਹੜਾ ਕੰਮ ਆਪਾਂ ਕਰੀ ਜਾਂਦੇ ਆ ਉਹੀ ਕਰੀ ਜਾਓ, ਵੀਡੀਓ ਬਣਾ ਲਓ, ਉਸੇ ਨੂੰ ਹੀ ਕੈਮਰੇ ਦੇ ਵਿੱਚ ਰਿਕਾਰਡ ਕਰ ਲਓ, ਕਹਿਣ ਦਾ ਭਾਵ ਹੈ, ਤੇ ਨੈੱਟ ਦੇ ਉੱਤੇ ਚਾੜ ਦਿਓ ਤੇ ਉਹਦੇ ਉੱਤੋਂ ਆਪਾਂ ਨੂੰ ਪੈਸੇ ਆਉਣ ਲੱਗ ਜਾਣਗੇ। ਤਾਂ ਇਹ ਇੰਨਾ ਸੌਖਾ ਕੰਮ ਨਹੀਂਗਾ ਜਿੰਨਾ ਤੁਸੀਂ ਸਮਝੀ ਜਾਂਦੇ ਹੋ। ਇਹਦੇ ਵਿੱਚ ਵੀ ਬਹੁਤ ਫੰਡੇ ਹੁੰਦੇ ਆ ਜਿਹੜੇ ਤੁਹਾਨੂੰ ਹਜੇ ਨਹੀਂ ਪਤਾ। ਤੇ ਜੇ ਤੁਸੀਂ ਵਾਕਈ ਦੇ ਵਿੱਚ YouTube, Facebook ਜਾਂ ਸੋਸ਼ਲ ਮੀਡੀਆ ਦੇ ਉੱਤੋਂ ਕਮਾਈ ਕਰਨਾ ਚਾਹੁੰਦੇ ਹੋ, ਪੈਸਾ ਕਮਾਉਣਾ ਚਾਹੁੰਦੇ ਹੋ, ਤਾਂ ਇਹ ਵੀਡੀਓ ਅੱਜ ਤੁਹਾਡੇ ਲਈ ਖਾਸ ਕਰਕੇ ਲੈ ਕੇ ਆਇਆ ਮੈਂ। ਇਹ ਮੇਰੇ ਪੰਜਾਬੀ ਭਰਾ ਧਿਆਨ ਨਾਲ ਸੁਣ ਲੈਣ, ਸਪੈਸ਼ਲੀ ਪੰਜਾਬੀ ਦੇ ਵਿੱਚ ਆਪਾਂ ਵੀਡੀਓ ਬਣਾ ਰਹੇ ਹਾਂ ਪੰਜਾਬੀ ਭੈਣ ਭਰਾਵਾਂ ਲਈ, ਜਿਹੜੇ ਵੀ ਪੰਜਾਬ ਵਾਸੀ ਆਪਣੇ ਹੈਗੇ ਆ। ਤੇ ਦੇਖਣ ਵਾਲੇ ਹਿੰਦੂ ਭਾਈ ਵੀ ਦੇਖ ਸਕਦੇ ਆ, ਜਿਨ੍ਹਾਂ ਦੀ ਲੈਂਗੁਏਜ ਹਿੰਦੂ ਆ, ਹਿੰਦੀ ਆ, ਬਟ ਪੰਜਾਬੀ ਸਮਝ ਲੈਂਦੇ ਆ, ਉਹ ਵੀ ਦੇਖ ਸਕਦੇ ਆ, ਉਹ ਵੀ ਲਾਭ ਉਠਾ ਸਕਦੇ ਆ। ਆਪਾਂ ਨੂੰ ਕੋਈ ਇਹਦਾ ਚੱਕਰ ਨਹੀਂ, ਠੀਕ ਹੈ ਜੀ। ਤਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ ਆਪਾਂ। ਸਭ ਤੋਂ ਪਹਿਲੀ ਜਿਹੜੀ ਗੱਲ ਹੈ, ਇਹਦੇ ਵਿੱਚ ਆਪਾਂ ਵੀਡੀਓ ਦੇ ਵਿੱਚ ਪੰਜ ਇਹੋ ਜਿਹੇ ਟੌਪਿਕ, ਪੰਜ ਇਹੋ ਜਿਹੇ ਟਿਪਸ ਤੁਹਾਡੇ ਲਈ ਲੈ ਕੇ ਆਏ ਹਾਂ, ਜਿਨ੍ਹਾਂ ਨੂੰ ਸੁਣ ਕੇ, ਜਿਨ੍ਹਾਂ ਨੂੰ ਜੇ ਤੁਸੀਂ ਆਪਦੇ ਆਪਦੀ ਲਾਈਫ ਵਿੱਚ, ਆਪਦੇ ਸੋਸ਼ਲ ਮੀਡੀਆ ਕੰਮ ਦੇ ਵਿੱਚ ਤੁਸੀਂ ਇਹਨੂੰ ਯੂਜ਼ ਕਰ ਲਿਆ, ਤਾਂ ਹੰਡਰਡ ਐਂਡ ਵਨ ਪਰਸੈਂਟ ਤੁਹਾਡਾ ਪੇਜ ਮੋਨੇਟਾਈਜ਼ ਵੀ ਹੋਊਗਾ, ਤੁਹਾਨੂੰ ਕਮਾਈ ਵੀ ਹੋਊਗੀ, ਤੁਹਾਡਾ ਇੱਕ ਵਧੀਆ ਇਨਕਮ ਸੋਰਸ ਤੇ ਤੁਸੀਂ ਆਪਦਾ ਕੰਮ ਕਿਤੇ ਲੱਗੋਗੇ ਤਾਂ ਤੁਹਾਨੂੰ ਦੋ ਰੁਪਈਏ ਬਣਨਗੇ ਤੇ ਘਰਦਿਆਂ ਤੋਂ ਗਾਲਾਂ ਵੀ ਨਹੀਂ ਪੈਣਗੀਆਂ। ਬਾਹਲਾ ਕੀ ਹੁੰਦਾ ਪੰਜਾਬੀਆਂ ਦਾ ਵੀ ਜਿਵੇਂ ਦੀ ਹੁਣ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਨਾ, ਖਾਸ ਕਰਕੇ ਪੰਜਾਬ ਦੇ ਵਿੱਚ ਵੀ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਲੋਕ ਕੰਮ ਕਰ ਵੀ ਰਹੇ ਨੇ ਤੇ ਚੰਗੀ ਅਰਨਿੰਗ ਕਮਾ ਵੀ ਰਹੇ ਨੇ, ਬਟ ਬਹੁਤ ਸਾਰੇ ਇਹੋ ਜਿਹੇ ਵੀ ਮੇਰੇ ਭਰਾ ਹੈਗੇ ਨੇ ਜਿਹੜੇ ਕੰਮ ਕਰ ਰਹੇ ਨੇ ਬਟ ਉਹਨਾਂ ਨੂੰ ਅਰਨਿੰਗ ਨਹੀਂ ਹੋ ਰਹੀ, ਉਹਨਾਂ ਦਾ ਪੇਜ ਮੋਨੇਟਾਈਜ਼ ਨਹੀਂ ਹੋ ਰਿਹਾ, ਉਹਨਾਂ ਨੂੰ ਕੋਈ ਅਰਨਿੰਗ ਨਹੀਂ ਹੋ ਰਹੀ, ਬਟ ਉਹ ਕੰਮ ਕਰ ਰਹੇ ਨੇ, ਮੱਥਾ ਮਾਰ ਰਹੇ ਨੇ ਤੇ ਉਹਨਾਂ ਨੂੰ ਕੁਝ ਸਮਝ ਨਹੀਂ ਆ ਰਿਹਾ ਵੀ ਇਹ ਸਾਡੇ ਨਾਲ ਹੋ ਕੀ ਰਿਹਾ। ਤਾਂ ਉਹਨਾਂ ਮੇਰੇ ਭਰਾਵਾਂ ਵਾਸਤੇ ਇਹ ਵੀਡੀਓ ਬਹੁਤ ਲਾਹੇਵੰਦ ਹੋਣ ਵਾਲੀ ਹੈਗੀ। ਉਹਨਾਂ ਦਾ ਰੀਜ਼ਨ ਕੀ ਹੁੰਦਾ? ਸਭ ਤੋਂ ਜਿਹੜਾ ਪਹਿਲਾ ਪੁਆਇੰਟ ਤੇ ਆਪਾਂ ਗੱਲ ਕਰਦੇ ਹਾਂ, ਉਹਨਾਂ ਦਾ ਰੀਜ਼ਨ ਕੀ ਹੁੰਦਾ? ਉਹਨਾਂ ਦੀ ਜਿਹੜੀ ਵੀਡੀਓ ਹੁੰਦੀ ਆ ਉਹ ਕਿਸੇ ਵੀ ਸਹੀ ਟੌਪਿਕ ਦੇ ਉੱਤੇ ਨਹੀਂ ਹੁੰਦੀ, ਐਗਜ਼ੈਕਟ ਟੌਪਿਕ ਦੇ ਉੱਤੇ ਉਹਨਾਂ ਦੀ ਵੀਡੀਓ ਨਹੀਂ ਹੁੰਦੀ, ਵੀ ਉਹਨਾਂ ਦਾ ਚੈਨਲ ਦੀ ਉਹਨਾਂ ਨੇ ਖਿਚੜੀ ਬਣਾ ਰੱਖੀ ਹੁੰਦੀ ਆ, ਵੀ ਜੇ ਉਹ ਖੇਤ ਜਾ ਰਹੇ ਨੇ ਤਾਂ ਖੇਤ ਦੀ ਵੀਡੀਓ ਚੱਕ ਕੇ ਪਾਤੀ, ਜੇ ਉਹ ਰਿਸ਼ਤੇਦਾਰੀ ਜਾ ਰਹੇ ਨੇ ਤਾਂ ਉਹਦੀ ਵੀਡੀਓ ਪਾਤੀ, ਵਿੱਚ ਹੀ ਉਹਨਾਂ ਦਾ ਕੀ ਹੁੰਦਾ, ਕਿਸੇ ਚੀਜ਼ ਨੂੰ ਪ੍ਰਮੋਟ ਕਰਨ ਲੱਗ ਜਾਂਦੇ ਨੇ, ਵਿੱਚ ਹੀ ਫੈਮਿਲੀ ਬਲੌਗਿੰਗ ਕਰਨ ਲੱਗ ਜਾਂਦੇ ਨੇ, ਵੀ ਜਿਹੜਾ ਕੁਝ ਵੀ ਉਹਨਾਂ ਨੂੰ ਮਿਲਦਾ ਉਹੀ ਕੰਟੈਂਟ ਦੱਬੀ ਤੁਰੀ ਆਉਂਦੇ ਨੇ। ਤਾਂ ਇਹੀ ਉਹਨਾਂ ਦੀ ਸਭ ਤੋਂ ਵੱਡੀ ਕਮੀ ਹੁੰਦੀ ਆ। ਸੇਮ ਇਕੱਲੇ ਭਰਾਵਾਂ ਲਈ ਨਹੀਂ, ਭੈਣਾਂ ਦੀ ਵੀ ਜਿਹੜਾ ਕੰਮ ਕਰਦੇ ਨੇ ਵੀ ਮਿਕਸ ਅਪ ਸਾਰਾ ਖਿਚੜੀ ਬਣਾ ਦਿੰਦੇ ਨੇ। ਤਾਂ ਇਹ ਸਭ ਤੋਂ ਵੱਡੀ ਉਹਨਾਂ ਦੀ ਪਹਿਲੇ ਨੰਬਰ ਤੇ ਗਲਤੀ ਆ।
ਵੀਡੀਓ ਬਣਾਉਣੀ ਆ, ਅਕਾਊਂਟ ਆਪਦਾ ਚਲਾਉਣਾ, ਪੇਜ ਆਪਦਾ ਚਲਾਉਣਾ, ਅਰਨਿੰਗ ਕਰਨੀ ਆ, ਤਾਂ ਸਭ ਤੋਂ ਜਿਹੜੀ ਪਹਿਲੀ ਤੇ ਮੇਨ ਗੱਲ ਆ ਪੇਜ ਦੀ ਨੀਚ। ਕਹਿਣ ਦਾ ਭਾਵ ਆ ਪੰਜਾਬੀ ਦੇ ਵਿੱਚ ਗੱਲ ਕਰੀਏ ਤਾਂ ਕੈਟਾਗਰੀ, ਵੀ ਕੋਈ ਇਹੋ ਜਿਹੀ ਤੁਸੀਂ ਕੈਟਾਗਰੀ ਚੂਜ਼ ਕਰੋ, ਇਹੋ ਜਿਹੀ ਕੈਟਾਗਰੀ ਦੇ ਉੱਤੇ ਕੰਮ ਕਰੋ। ਤੁਸੀਂ ਇੱਕ ਕੈਟਾਗਰੀ ਚੂਜ਼ ਕਰ ਲਓ। ਜੇ ਤੁਸੀਂ ਫਾਰਮਰ ਹੋ ਵੀ ਖੇਤੀਬਾੜੀ ਵਾਲੀਆਂ ਵੀਡੀਓ ਪਾਉਣੀਆਂ ਤਾਂ ਤੁਸੀਂ ਉਹ ਪਾ ਸਕਦੇ ਹੋ। ਜੇ ਤੁਸੀਂ ਹੋਰ ਕਿਸੇ ਫੀਲਡ ਦੇ ਵਿੱਚੋਂ ਲਾਈਕ ਐਸ ਜਿਵੇਂ ਕਿ ਤੁਸੀਂ ਬਲੌਗਿੰਗ ਕਰਨਾ ਚਾਹੁੰਦੇ ਹੋ, ਵੀ ਤੁਹਾਨੂੰ ਘੁੰਮਣਾ ਫਿਰਨਾ ਪਸੰਦ ਹੈ, ਤਾਂ ਤੁਸੀਂ ਬਲੌਗਿੰਗ, ਟਰੈਵਲਿੰਗ ਬਲੌਗਿੰਗ, ਉੱਦਾਂ ਦਾ ਤੁਸੀਂ ਆਪਦਾ ਇੱਕ ਵੀ ਕੈਟਾਗਰੀ ਚੂਜ਼ ਕਰ ਸਕਦੇ ਹੋ, ਵੀ ਤੁਹਾਨੂੰ ਉਸ ਕੈਟਾਗਰੀ ਦੇ ਉੱਤੇ ਹੀ ਕੰਮ ਕਰਨਾ ਪਊਗਾ ਉਸ ਪੇਜ ਦੇ ਉੱਤੇ। ਇਹ ਨਹੀਂ ਆ ਵੀ ਤੁਸੀਂ ਪੇਜ ਬਣਾ ਲਿਆ ਉਸ ਤਰੀਕੇ ਦਾ, ਇੱਕ ਵੀਡੀਓ ਤੁਸੀਂ ਬਲੌਗਿੰਗ ਵਾਲੀ ਪਾਤੀ, ਇੱਕ ਤੁਸੀਂ ਜਿਵੇਂ ਦੀ ਨੌਲੇਜ ਵਾਲੀ ਪਾਤੀ, ਠੀਕ ਹੈ, ਵੀ ਤੁਸੀਂ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਹੋ, ਤੁਹਾਨੂੰ ਕਿਸੇ ਚੀਜ਼ ਦੀ ਹਿਸਟਰੀ ਦੀ ਨੌਲੇਜ ਆ ਤੇ ਤੁਸੀਂ ਉੱਦਾਂ ਦੀ ਵੀਡੀਓ ਪਾਤੀ, ਇੱਦਾਂ ਹੀ ਤੁਹਾਡਾ ਪੇਜ ਖਰਾਬ ਹੁੰਦਾ। ਸਭ ਤੋਂ ਪਹਿਲੀ ਤੇ ਮੇਨ ਗੱਲ ਹੈਗੀ ਆ ਕੈਟਾਗਰੀ। ਇੱਕ ਕੈਟਾਗਰੀ ਚੂਜ਼ ਕਰੋ। ਜੇ ਤੁਸੀਂ ਘੁੰਮਣ ਫਿਰਨ ਦਾ ਸ਼ੌਂਕ ਆ ਤਾਂ ਤੁਸੀਂ ਟਰੈਵਲਿੰਗ ਦਾ ਕਰ ਸਕਦੇ ਹੋ, ਬਲੌਗਿੰਗ ਦਾ ਕਰ ਸਕਦੇ ਹੋ। ਜੇ ਤੁਹਾਨੂੰ ਖੇਤੀਬਾੜੀ ਵਾਲਾ ਕੰਮ ਆ ਤੁਹਾਡਾ ਤਾਂ ਤੁਸੀਂ ਖੇਤੀਬਾੜੀ ਰਿਲੇਟਡ ਆਪਦਾ ਪੇਜ ਬਣਾ ਸਕਦੇ ਹੋ, ਉਹਦੀ ਜਾਣਕਾਰੀ ਦੇ ਸਕਦੇ ਹੋ ਖੱਤੇ ਵਿੱਚ ਖੜ੍ਹ ਕੇ ਜਾਂ ਕੋਈ ਵੀ ਆਪਦਾ ਕੰਮ ਕਰੀ ਜਾਂਦੇ ਹੋ, ਠੀਕ ਹੈ। ਦੂਜੇ ਗੱਲ ਤੀਜੇ ਨੰਬਰ 'ਤੇ ਆ ਗਿਆ, ਜੇ ਤੁਸੀਂ ਕੋਈ ਬੁੱਕਸ ਪੜ੍ਹਨ ਦੇ ਸ਼ੌਕੀਨ ਹੋ, ਤੁਹਾਨੂੰ ਕਿਸੇ ਹਿਸਟਰੀ ਦੀ ਨੌਲੇਜ ਆ, ਜੀਓਗ੍ਰਾਫੀ ਵਗੈਰਾ, ਤਾਂ ਤੁਸੀਂ ਉੱਦਾਂ ਦੀ ਜਾਣਕਾਰੀ ਦੇ ਸਕਦੇ ਹੋ। ਫਿਰ ਟੈਕ ਦੀ ਆ ਜਾਂਦੀ, ਜਿਵੇਂ ਦੀ ਵੀ ਕੋਈ ਵੀ ਜਿਹੜੇ ਪ੍ਰੋਡਕਟ ਆ ਉਹਨਾਂ ਬਾਰੇ ਜਾਣਕਾਰੀ ਦੇਣਾ, ਕਿਸੇ ਵੀ ਟੈਕਨੋਲੋਜੀ ਬਾਰੇ ਜਾਣਕਾਰੀ ਦੇਣਾ, ਅਤੇ ਇੱਦਾਂ ਦੇ ਬਹੁਤ ਸਾਰੇ ਅਲੱਗ-ਅਲੱਗ ਵਿਸ਼ੇ ਟੋਪਿਕ ਹੈਗੇ ਨੇ। ਵੀ ਜਿਵੇਂ ਦੀ ਕਈ ਮੇਰੇ ਭਰਾ ਹੁੰਦੇ ਆ ਵੀ ਜਿਵੇਂ ਦੀ ਟਰੱਕ ਵਗੈਰਾ ਚਲਾਉਂਦੇ ਆ, ਡਰਾਈਵਰੀ ਵਾਲੇ ਆ, ਉਹ ਡਰਾਈਵਰੀ ਵਾਲੀ ਪਾ ਸਕਦੇ ਆ, ਟਰੱਕਿੰਗ ਵਾਲੀ ਪਾ ਸਕਦੇ ਆ, ਠੀਕ ਹੈ ਜੀ। ਵੀ ਜਿੱਦਾਂ ਦਾ ਵੀ ਤੁਹਾਡਾ ਕੰਮ ਹੈ ਉੱਦਾਂ ਦੀ ਹੀ ਤੁਸੀਂ ਮੰਨ ਕੇ ਚਲੋ ਆਪਦੀ ਇੱਕ ਕੈਟਾਗਰੀ ਚੂਜ਼ ਕਰ ਲਓ ਜਿਹੜਾ ਤੁਹਾਨੂੰ ਪਸੰਦ ਹੈ ਕਰਨਾ ਅਤੇ ਜਿਹਦੇ ਬਾਰੇ ਤੁਹਾਨੂੰ ਮਾੜੀ ਮੋਟੀ ਨੌਲੇਜ ਵੀ ਆ, ਰੱਖਦੇ ਹੋ ਤੁਸੀਂ ਨੌਲੇਜ, ਉਸ ਤਰੀਕੇ ਦੀ ਹੀ ਕੈਟਾਗਰੀ ਚੂਜ਼ ਕਰੋ ਅਤੇ ਉਹਦੇ ਉੱਤੇ ਕੰਮ ਕਰਨਾ ਸਟਾਰਟ ਕਰੋ। ਇਹ ਨਹੀਂ ਆ ਵੀ ਪੇਜ ਦੀ ਖਿਚੜੀ ਹੀ ਬਣਾ ਦਿਓ, ਸਾਰਾ ਕੁਛ ਮਿਕਸ ਅਪ ਕਰਕੇ ਦੱਬੀ ਆਓ। ਜੇ ਤੁਹਾਡੇ ਕੋਲੇ ਹਾਂ ਤੁਸੀਂ ਮੈਨੇਜ ਕਰ ਸਕਦੇ ਹੋ ਤਾਂ ਤੁਸੀਂ ਅਲੱਗ-ਅਲੱਗ ਦੋ ਜਾਂ ਤਿੰਨ ਜਿੰਨੇ ਵੀ ਪੇਜ ਬਣਾਉਣਾ ਚਾਹੋ, ਅਲੱਗ-ਅਲੱਗ ਦੋ ਪੇਜਾਂ 'ਤੇ ਕੰਮ ਕਰ ਲਓ ਆਪਣਾ, ਤਾਂ ਉਸ ਤਰੀਕੇ ਨਾਲ ਤੁਸੀਂ ਆਪਦੇ ਪੇਜ ਨੂੰ ਜਿਹੜਾ ਹੈਗਾ ਮੈਨੇਜ ਕਰ ਸਕਦੇ ਹੋ। ਅਤੇ ਹੁਣ ਵੱਧਦੇ ਆਪਾਂ ਦੂਸਰੇ ਪੁਆਇੰਟ ਵੱਲ। ਦੂਸਰੇ ਪੁਆਇੰਟ 'ਤੇ ਆਉਂਦਾ ਸਕ੍ਰਿਪਟ, ਵੀ ਜਿਹੜੀ ਤੁਸੀਂ ਆਪਦੀ ਸਕ੍ਰਿਪਟ, ਵੀ ਜਿਹੜੀ ਵੀ ਤੁਸੀਂ ਵੀਡੀਓ ਬਣਾਉਣੀ ਆ ਉਹਦੀ ਸਕ੍ਰਿਪਟ ਤਿਆਰ ਕਰੋ ਸਭ ਤੋਂ ਪਹਿਲਾਂ ਇੱਕ। ਹਾਲਾਂਕਿ ਮੈਂ ਤੁਹਾਡੇ ਨਾਲ ਜਿਹੜੀਆਂ ਗੱਲਾਂ ਸ਼ੇਅਰ ਕਰ ਰਿਹਾ ਵਿਦਆਊਟ ਸਕ੍ਰਿਪਟ ਕਰ ਰਿਹਾ, ਬਟ ਮੈਨੂੰ ਇਸ ਚੀਜ਼ ਬਾਰੇ ਪਤਾ, ਦੇਸੀ ਪੰਜਾਬੀ ਲੈਂਗੁਏਜ ਦੇ ਵਿੱਚ ਤੁਹਾਨੂੰ ਈਜ਼ੀਲੀ ਸਮਝਾ ਸਮਝਾ ਰਿਹਾ, ਤਾਂ ਕਰਕੇ ਮੈਨੂੰ ਸਕ੍ਰਿਪਟ ਦੀ ਲੋੜ ਨਹੀਂ। ਬਟ ਹਾਂ, ਜੇ ਤੁਸੀਂ ਰੀਅਲੀ ਦੇ ਵਿੱਚ ਆਪਣਾ ਪੇਜ ਗਰੋਥ ਕਰਨਾ ਚਾਹੁੰਦੇ ਹੋ ਤਾਂ ਇੱਕ ਸਕ੍ਰਿਪਟ ਤੁਹਾਡੀ ਵੀਡੀਓ ਦੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ। ਵੀ ਜਿਵੇਂ ਦੀ ਤੁਸੀਂ ਕੋਈ ਇਨਫੋਰਮੇਟਿਵ ਵੀਡੀਓ ਦੇਣੀ ਆ, ਤਾਂ ਉਹਦੇ ਵਾਸਤੇ ਜਾਂ ਨੌਲੇਜ ਵਾਲੀ ਕੋਈ ਵੀਡੀਓ ਦੇਣੀ ਆ ਤੁਸੀਂ, ਜਿਵੇਂ ਮੈਂ ਦੱਸ ਰਿਹਾ, ਜੇ ਇੱਦਾਂ ਦੀ ਹੀ ਤੁਸੀਂ ਕੋਈ ਵੀਡੀਓ ਬਣਾਉਣੀ ਆ ਨੌਲੇਜ ਵਾਲੀ, ਕਿਸੇ ਨੂੰ ਕੁਛ ਸਿੱਖਣ ਨੂੰ ਮਿਲੇ ਜਿਹਦੇ ਤੋਂ, ਅਤੇ ਵੀ ਤੁਸੀਂ ਕੁਛ ਇੱਦਾਂ ਦਾ ਕੁਛ ਸ਼ੋਅ ਕਰਨਾ, ਤਾਂ ਉਹਨੂੰ ਟਿਪ ਪੁਆਇੰਟ ਬਾਏ ਪੁਆਇੰਟ ਉਹਦਾ ਸਾਰਾ ਕੁਛ ਤੁਸੀਂ ਸਕ੍ਰਿਪਟ ਤਿਆਰ ਕਰੋ ਵੀ ਇਹ। ਦੂਜੇ ਨੰਬਰ 'ਤੇ ਜਿਵੇਂ ਹੁਣ ਪੋਡਕਾਸਟ ਬਥੇਰਾ ਚੱਲ ਰਿਹਾ, ਪੋਡਕਾਸਟ ਦਾ ਟਰੈਂਡ, ਤਾਂ ਪੋਡਕਾਸਟ ਵੀ ਅੱਜ ਕੱਲ੍ਹ ਦੇ ਟਾਈਮ ਵਿੱਚ ਸਾਰੇ ਸਕ੍ਰਿਪਟਡ ਹੁੰਦੇ ਨੇ। ਕਹਿਣ ਨੂੰ ਭਾਵੇਂ ਕੁਛ ਇੱਦਾਂ ਦੇ ਹੁੰਦੇ ਨੇ ਜਿਹੜੇ ਵੀ ਕਹਿੰਦੇ ਵੀ ਨਹੀਂ ਯਾਰ ਸਾਡਾ ਵਿਦਆਊਟ ਸਕ੍ਰਿਪਟ ਸੀਗਾ, ਹੈ ਨਾ, ਵੀ ਨੋਰਮਲ ਆ, ਜੈਨੂਅਨ ਆ, ਬਟ ਜ਼ਿਆਦਾਤਰ ਕੀ ਹੁੰਦਾ, ਸਕ੍ਰਿਪਟਡ ਹੀ ਹੁੰਦੇ ਨੇ। ਤਾਂ ਉਹਦੇ ਵਿੱਚ ਉਹ ਸਭ ਤੋਂ ਪਹਿਲਾਂ ਸਕ੍ਰਿਪਟ ਤਿਆਰ ਕਰਦੇ ਨੇ ਵੀ ਕਿਹੜੇ ਕਿਹੜੇ ਵਿਸ਼ੇ ਦੇ ਉੱਤੇ ਆਪਾਂ ਗੱਲਬਾਤ ਕਰਨੀ ਆ, ਕਿਹੜੇ ਕਿਹੜੇ ਪੁਆਇੰਟ ਟੂ ਪੁਆਇੰਟ ਆਪਾਂ ਗੱਲ ਕਰਨੀ ਆ, ਕਿੱਥੇ ਹੱਸਣਾ, ਕਿੱਥੇ ਰੋਣਾ, ਕਿੱਥੇ ਕੀ ਗੱਲ ਕਰਨੀ ਆ। ਇੱਦਾਂ ਦੇ ਹੀ ਅੱਜ ਕੱਲ੍ਹ ਪੋਡਕਾਸਟ ਹੁੰਦੇ ਨੇ, ਠੀਕ ਹੈ। ਤਾਂ ਕਹਿਣ ਦਾ ਮੇਰਾ ਭਾਵ ਹੈ ਵੀ ਇੱਕ ਸਕ੍ਰਿਪਟ ਤਿਆਰ ਕਰੋ, ਜਿਸ ਟੌਪਿਕ ਦੇ ਉੱਤੇ ਤੁਸੀਂ ਵੀਡੀਓ ਬਣਾਉਣੀ ਆ ਉਹਦੀ ਸਾਰੀ ਤੁਹਾਡੇ ਕੋਲ ਸਕ੍ਰਿਪਟ ਹੋਵੇ, ਪੁਆਇੰਟ ਟੂ ਪੁਆਇੰਟ ਉੱਦਾਂ ਤੁਸੀਂ ਉਹਦੇ ਵਿੱਚ ਸਾਰੀ ਇਨਫੋਰਮੇਸ਼ਨ ਦਿਓ, ਗੱਲਬਾਤ ਕਰੋ, ਵੀਡੀਓ ਕ੍ਰੀਏਟ ਕਰੋ। ਤਾਂ ਤੀਜੇ ਨੰਬਰ 'ਤੇ ਆਉਂਦਾ ਵੀ ਚੈਨਲ ਨੂੰ ਕ੍ਰੀਏਟ ਕਰਨਾ। ਕੀ ਹੈ, ਤੁਸੀਂ ਗੂਗਲ ਦੇ ਉੱਤੇ ਜਾ ਕੇ ਗੂਗਲ I D ਭਰ ਕੇ, ਜੀਮੇਲ I D ਭਰ ਕੇ ਚੈਨਲ ਕ੍ਰੀਏਟ ਤਾਂ ਕਰ ਲੈਂਦੇ ਹੋ, ਬਟ ਉਹਨੂੰ ਮੈਨੇਜ ਕਰਨਾ, ਚਲਾਉਣਾ ਉਹ ਤੁਹਾਡੇ ਵੱਸ ਤੋਂ ਬਾਹਰ ਹੋ ਜਾਂਦਾ, ਠੀਕ ਹੈ, ਵੀ ਮੋਨੀਟਾਈਜ਼ ਤੱਕ ਨਹੀਂ ਪਹੁੰਚਦੇ, ਪਹਿਲਾਂ ਹੀ ਸਤਿ ਸ੍ਰੀ ਅਕਾਲ ਬੁਲਾ ਕੇ ਭੱਜ ਜਾਂਦੇ ਹੋ। ਤਾਂ ਚੈਨਲ ਨੂੰ ਕ੍ਰੀਏਟ ਕਿੱਦਾਂ ਕਰਨਾ, ਇਹ ਵੀ ਸਭ ਤੋਂ ਵੱਡੀ ਤੇ ਮੇਨ ਗੱਲ ਪੁਆਇੰਟ ਆ। ਚੈਨਲ ਨੂੰ ਤੁਸੀਂ ਕ੍ਰੀਏਟ ਕਰਨਾ, ਪਹਿਲੀ ਗੱਲ ਚੈਨਲ ਦਾ ਨਾਮ ਤੁਸੀਂ ਕਿੱਦਾਂ ਦਾ ਰੱਖਣਾ। ਚੈਨਲ ਦਾ ਨਾਮ ਅਜਿਹਾ ਰੱਖਿਓ ਜਿਹੇ ਜਿਹਾ ਵੀ ਕਿਸੇ ਹੋਰ ਵੀ ਕਿਸੇ ਨਾਲ ਮੈਚ ਨਾ ਖਾਂਦਾ ਹੋਵੇ, ਵੀ ਡਿਫਰੈਂਟ ਡਿਫਰੈਂਟ ਜਾਂ ਯੂਨੀਕ ਜਿਹਾ ਤੁਹਾਡੇ ਚੈਨਲ ਦਾ ਨਾਮ ਹੋਣਾ ਚਾਹੀਦਾ। ਵੀ ਜਿੱਦਾਂ ਕਿ ਕਿਉਂਕਿ ਕੀ ਹੈ ਵੀ ਜੇ ਤੁਹਾਨੂੰ ਲੋਕ ਮਾੜਾ ਮੋਟਾ ਦੇਖਣ ਲੱਗ ਗਏ ਤਾਂ ਤੁਹਾਡੇ ਪਤਾ ਲੱਗੇ ਵੀ ਹਾਂ ਆਹ ਸਰਚ ਕੀਤਾ ਤੁਹਾਡਾ ਪੇਜ ਆ ਗਿਆ। ਵੀ ਜਦੋਂ ਆਪਾਂ ਮਿਲਦਾ ਜੁਲਦਾ ਕਿਸੇ ਨਾਲ ਨਾਮ ਰੱਖ ਲੈਂਦੇ ਹਾਂ ਤਾਂ ਲੋਕਾਂ ਦੇ ਹੋਰਾਂ ਦੇ ਪੇਜ ਵੀ ਜਿਹੜੇ ਹੈਗੇ ਆ ਉੱਤੇ ਸ਼ੋਅ ਕਰਨ ਲੱਗ ਜਾਂਦੇ ਜਦੋਂ ਆਪਾਂ ਉਹ ਜਦੋਂ ਅਗਲਾ ਬੰਦਾ ਸਰਚ ਕਰਦਾ ਦੇਖਣ ਲਈ। ਤਾਂ ਇੱਕ ਯੂਨੀਕ ਜਿਹਾ ਤੁਹਾਡਾ ਨਾਮ ਹੋਣਾ ਚਾਹੀਦਾ ਪੇਜ ਦਾ, ਪੇਜ ਦੀ ਜਿਹੜੀ ਮੇਨ I D ਨੇਮ ਆ ਤੁਹਾਡਾ ਯੂਨੀਕ ਐਂਟੀਕ ਜਿਹਾ ਹੋਣਾ ਚਾਹੀਦਾ ਵੀ ਜੋ ਕਿਸੇ ਹੋਰ ਨਾਲ ਮੈਚ ਜ਼ਿਆਦਾਤਰ ਨਾ ਖਾਂਦਾ ਹੋਵੇ। ਇੱਦਾਂ ਦਾ ਤੁਸੀਂ ਆਪਦਾ ਪੇਜ ਬਣਾਉਣਾ ਗਾ। ਅਤੇ ਉਸ ਤੋਂ ਅਗਲੇ ਨੰਬਰ 'ਤੇ ਆਉਂਦਾ ਵੀ ਸ਼ੂਟ ਅਤੇ ਐਡਿਟ, ਵੀ ਤੁਸੀਂ ਸ਼ੂਟ ਕਿੱਦਾਂ ਕਰਨਾ, ਐਡਿਟ ਕਿੱਦਾਂ ਕਰਨਾ। ਵੀ ਨੋਰਮਲ ਵੀਡੀਓ ਬਣਾ ਲੈਂਦੇ ਆ, ਪੋਸਟ ਕਰ ਦਿੰਦੇ ਆ, ਇਹ ਨਹੀਂ, ਵੀਡੀਓ ਦੀ ਸਕ੍ਰਿਪਟ ਤਿਆਰ ਹੋਣੀ ਚਾਹੀਦੀ ਆ। ਜਦੋਂ ਤੁਹਾਡੀ ਕੈਟਾਗਰੀ ਤੁਸੀਂ ਚੂਜ਼ ਕਰ ਲਈ, ਕੈਟਾਗਰੀ ਤੋਂ ਬਾਅਦ ਤੁਹਾਡੀ ਸਕ੍ਰਿਪਟ ਵੀ ਤਿਆਰ ਹੋ ਗਈ, ਸਕ੍ਰਿਪਟ ਤੋਂ ਬਾਅਦ ਤੁਸੀਂ ਆਪਦਾ ਚੈਨਲ ਵੀ ਉਸ ਸਕ੍ਰਿਪਟ ਅਕੋਰਡਿੰਗ ਵੀ ਕੈਟਾਗਰੀ ਅਕੋਰਡਿੰਗ, ਜਿੱਦਾਂ ਦੀ ਤੁਹਾਡੀ ਕੈਟਾਗਰੀ ਆ ਉੱਦਾਂ ਦਾ ਹੀ ਤੁਹਾਡਾ ਚੈਨਲ ਦਾ ਜਿਹੜਾ ਨਾਮ ਆ ਉਹ ਵੀ ਹੋ ਗਿਆ। ਤਾਂ ਉਸ ਤੋਂ ਬਾਅਦ ਵੀਡੀਓ ਤੁਸੀਂ ਕਿੱਦਾਂ ਬਣਾਉਣੀ ਹੈ, ਕਿੱਦਾਂ ਉਹਨੂੰ ਫਿਲਮਾਉਣਾ, ਠੀਕ ਹੈ। ਤਾਂ ਇਹ ਸਭ ਤੋਂ ਜ਼ਿਆਦਾ ਜ਼ਰੂਰੀ ਆ। ਇਹ ਜ਼ਰੂਰੀ ਨਹੀਂ ਹੁੰਦਾ ਵੀ ਕੈਮਰੇ ਦੇ ਉੱਤੇ ਹੀ ਵੀ ਤੁਹਾਨੂੰ ਯਾਰ ਚੰਗਾ ਕੈਮਰਾ ਹੀ ਚਾਹੀਦਾ ਡੇਢ ਦੋ ਲੱਖ ਵਾਲਾ ਫੇਰ ਹੀ ਤੁਹਾਡੀ ਵੀਡੀਓ ਚੱਲੂਗੀ, ਇਹ ਨਹੀਂ ਆ। ਅੱਜ ਕੱਲ੍ਹ ਫੋਨਾਂ ਦੀ ਕੁਆਲਿਟੀ ਵੀ ਬਹੁਤ ਆ, ਫੋਨ ਦੇ ਕੈਮਰਿਆਂ ਦੀ ਕੁਆਲਿਟੀ ਬਹੁਤ ਹੁੰਦੀ ਆ, four K H D quality ਦੇ ਵਿੱਚ ਵੀਡੀਓ ਸ਼ੂਟ ਕਰ ਦਿੰਦੇ ਨੇ। ਜਿੱਦਾਂ ਕਿ ਮੈਂ ਵੀ ਹੁਣ ਕੈਮਰੇ ਦੇ ਉੱਤੇ, ਮੋਬਾਇਲ ਕੈਮਰੇ ਦੇ ਉੱਤੇ ਸ਼ੂਟ ਕਰ ਰਿਹਾ, ਮੇਰੇ ਮੈਂ ਵੀ ਕੋਈ ਕੋਈ ਤਿੰਨ ਚਾਰ ਲੱਖ ਰੁਪਈਆ ਲਾ ਕੇ ਕੈਮਰਾ ਜਾਂ ਸਟੂਡੀਓ ਵਗੈਰਾ ਨਹੀਂ ਤਿਆਰ ਕੀਤਾ, ਨੋਰਮਲ ਤਿਆਰ ਕਰਕੇ ਬਣਾ ਰਿਹਾ ਵੀਡੀਓ। ਅਤੇ ਇੱਦਾਂ ਹੀ ਤੁਸੀਂ ਵੀ ਨੋਰਮਲ ਆਪਦਾ ਜਿਹੜਾ ਹੈਗਾ ਕੈਮਰੇ ਦੇ ਉੱਤੇ ਵੀਡੀਓ ਸ਼ੂਟ ਕਰ ਸਕਦੇ ਹੋ। ਵੀਡੀਓ ਸ਼ੂਟ ਕਰਕੇ ਉਸ ਤੋਂ ਬਾਅਦ ਉਹਦੀ ਐਡੀਟਿੰਗ ਸਭ ਤੋਂ ਮਾਇਨੇ ਰੱਖਦੀ ਆ। ਜੇ ਤੁਸੀਂ ਵੀਡੀਓ ਸ਼ੂਟ ਕਰ ਲਈ, ਉੱਦਾਂ ਹੀ ਪੋਸਟ ਕਰਤੀ, ਉਹਦਾ ਵੀ ਕੋਈ ਚੱਕਰ ਨਹੀਂ। ਜੇ ਤੁਸੀਂ ਵੀਡੀਓ ਦੇ ਵਿੱਚ ਕੋਈ ਸਲਾਈਡਸ ਨਹੀਂ ਲਾਈ, ਕੋਈ ਉਹਦੇ ਇਫੈਕਟ ਨਹੀਂ ਲਾਏ, ਵੀਡੀਓ ਇਫੈਕਟ ਨਹੀਂ ਲਾਏ, ਹੈ ਨਾ, ਤਾਂ ਉਹ ਵੀਡੀਓ ਤੁਹਾਡੀ ਇੰਨੀ ਉਹਦੀ ਰੀਚ ਨਹੀਂ ਜਾਣੀ ਜਿੰਨੀ ਤੁਸੀਂ ਸੋਚ ਕੇ ਵੀਡੀਓ ਬਣਾਈ ਹੋਊਗੀ। ਤੁਸੀਂ ਸਟਰਗਲ ਕੀਤਾ, ਵੀਡੀਓ ਤੁਸੀਂ ਕਿੱਥੇ ਸਕ੍ਰਿਪਟ ਤਿਆਰ ਕੀਤੀ, ਫਿਰ ਤੁਸੀਂ ਵੀਡੀਓ ਰਿਕਾਰਡ ਕੀਤੀ, ਇੰਨਾ ਕਸ਼ਟ ਕਰ ਲਿਆ, ਤਾਂ ਥੋੜ੍ਹਾ ਜਿਹਾ ਕਸ਼ਟ ਹੋਰ ਜਿਹੜਾ ਕਰਨਾ ਤੁਸੀਂ ਵੀਡੀਓ ਦੀ ਐਡੀਟਿੰਗ 'ਤੇ ਕਰਨਾ। ਹਾਂ, ਜੇ ਤੁਸੀਂ ਕਰ ਸਕਦੇ ਹੋ ਤਾਂ ਕਰ ਲਿਓ, ਅਦਰਵਾਈਜ਼ ਕੀ ਆ, ਐਡੀਟਰ ਤੁਹਾਨੂੰ ਬਹੁਤ ਆਮ ਮਿਲ ਜਾਣਗੇ ਵੀ ਜਿਹੜੇ ਵੀਡੀਓ ਐਡੀਟਿੰਗ ਕਰਦੇ। ਹੋ ਸਕਦਾ ਤੁਹਾਡੇ ਆਂਢੀ ਗੁਆਂਢੀ ਕੋਈ ਫੋਟੋਸ਼ੋਪ ਫੋਟੋਗ੍ਰਾਫਰ ਦਾ ਕੰਮ ਕਰਦਾ ਹੋਵੇ, ਫੋਟੋਗ੍ਰਾਫੀ ਦਾ, ਤਾਂ ਤੁਸੀਂ ਉਹ ਤੋਂ ਵੀ ਕਰਵਾ ਸਕਦੇ ਹੋ। ਅਦਰਵਾਈਜ਼ ਕੀ ਆ, ਸੋਸ਼ਲ ਮੀਡੀਆ ਇੰਸਟਾਗ੍ਰਾਮ ਜਾਂ ਹੋਰ ਹਨ, ਉੱਥੇ ਤੁਹਾਨੂੰ ਮਿਲ ਜਾਣਗੇ ਜਿਹੜੇ ਪੰਜ ਸੱਤ ਸੌ, ਹਜ਼ਾਰ, ਦੋ ਹਜ਼ਾਰ ਤੀਕਰ ਵੀ ਵੀ ਅੱਡੋ ਅੱਡੀ ਉਹਨਾਂ ਦੀ ਪੇਮੈਂਟ ਹੁੰਦੀ ਆ ਨਾ, ਵੀ ਕੋਈ ਕਿੰਨੇ 'ਚ ਕਰਕੇ ਦਿੰਦਾ, ਕੋਈ ਕਿੰਨੇ 'ਚ, ਤਾਂ ਵੀਡੀਓ ਦੇ ਹਿਸਾਬ ਨਾਲ ਵੀ ਕਰ ਦਿੰਦੇ ਨੇ। ਤਾਂ ਹੋ ਸਕਦਾ ਤੁਹਾਨੂੰ ਮੰਥਲੀ ਬੇਸ 'ਤੇ ਵੀ ਤੁਹਾਨੂੰ ਫੋਟੋਗ੍ਰਾਫਰ ਉੱਥੋਂ ਵੀ ਐਡੀਟਰ ਤੁਹਾਨੂੰ ਮਿਲ ਜਾਣਗੇ, ਐਡੀਟਰ ਪਲੱਸ ਜਿਹੜੇ ਵੀਡੀਓ ਰਿਕਾਰਡ ਵੀ ਤੁਹਾਡੇ ਕਰਦਿਆ ਕਰਨਗੇ, ਉਹ ਤੁਹਾਨੂੰ ਉੱਥੋਂ ਮਿਲ ਜਾਣਗੇ, ਠੀਕ ਹੈ। ਅਤੇ ਜੇ ਤੁਸੀਂ ਖੁਦ ਮੱਥਾ ਮਾਰ ਲਓਗੇ ਤਾਂ ਇਹ ਆ ਵੀ ਤੁਹਾਡਾ ਬਜਟ ਜਿਹੜਾ ਹੈਗਾ ਬਜਟ ਤੋਂ ਬਾਹਰ ਨਹੀਂ ਹੁੰਦਾ ਸੌਦਾ, ਤੁਸੀਂ ਖੁਦ ਮੱਥਾ ਮਾਰ ਲਓਗੇ, ਫ੍ਰੀ ਆਫ ਕੋਸਟ ਪੈਣਾ ਤੁਹਾਨੂੰ। ਬਟ ਜੇ ਤੁਸੀਂ ਕਿਸੇ ਤੋਂ ਕਰਾਓਗੇ ਤਾਂ ਉਹ ਤੁਹਾਨੂੰ ਕੋਸਟਲੀ ਪੈ ਜਾਣਾ ਵਨ ਟਾਈਮ ਲਈ, ਕਿਉਂਕਿ ਤੁਹਾਡੇ ਕੋਲੇ ਹਜੇ ਅਰਨਿੰਗ ਦਾ ਕੋਈ ਸੋਰਸ ਨਹੀਂ ਗਾ, ਠੀਕ ਹੈ, ਇਨਵੈਸਟਮੈਂਟ ਦਾ ਹੀ ਹੋਊਗਾ। ਤਾਂ ਫਸਟਲੀ ਤੁਸੀਂ, ਮੈਂ ਤਾਂ ਇਹੀ ਤੁਹਾਨੂੰ ਮੈਂ ਕਹੂੰਗਾ ਵੀ ਸਭ ਤੋਂ ਪਹਿਲਾਂ ਤੁਸੀਂ ਖੁਦ ਮੱਥਾ ਮਾਰੋ, ਖੁਦ ਐਡੀਟਿੰਗ ਵਗੈਰਾ ਕਰੋ, ਕੋਸ਼ਿਸ਼ ਕਰੋ, ਕਿਉਂਕਿ ਪੇਟ ਦੇ ਵਿੱਚੋਂ, ਢਿੱਡ ਦੇ ਵਿੱਚੋਂ ਕੋਈ ਨਹੀਂ ਸਿੱਖ ਕੇ ਆਉਂਦਾ, ਇੱਥੇ ਆ ਕੇ ਹੀ ਸਭ ਕੁਛ ਸਭ ਨੂੰ ਕਰਨਾ ਪੈਂਦਾ, ਠੀਕ ਹੈ। ਤਾਂ ਤੁਸੀਂ ਮੱਥਾ ਮਾਰੋ, ਐਡੀਟਿੰਗ ਦਾ ਕੋਈ ਐਡਾ ਚੱਕਰ ਨਹੀਂ ਗਾ, ਤੁਸੀਂ ਈਜ਼ੀਲੀ ਸਿੱਖ ਸਕਦੇ ਹੋ। ਸਿੱਖ ਕੇ ਮਿਹਨਤ ਕਰੋ, ਕੰਮ ਕਰੋ, ਤਾਂ ਤੁਹਾਡਾ ਪੇਜ ਵੀ ਮੋਨੀਟਾਈਜ਼ ਹੋ ਜਾਊਗਾ। ਅਤੇ ਲਾਸਟ ਨੰਬਰ 'ਤੇ ਆ ਜਾਂਦੀ ਹੈ ਅਰਨਿੰਗ, ਵੀ ਆਪਾਂ YouTube ਦੇ ਉੱਤੋਂ ਅਰਨਿੰਗ ਕਿਵੇਂ ਕਰੀਏ। ਜੇ ਤੁਹਾਡੀ ਨੀਚ ਕੈਟਾਗਰੀ ਸਹੀ ਆ, ਸਕ੍ਰਿਪਟ ਸਹੀ ਆ, ਅਤੇ ਜੇ ਤੁਹਾਡੇ ਚੈਨਲ ਸਹੀ ਬਣਿਆ ਹੋਇਆ, ਚੈਨਲ ਦਾ ਪੇਜ ਦਾ ਜਿਹੜਾ ਨਾਮ ਤੁਹਾਡਾ ਸਹੀ ਬਣਿਆ ਹੋਇਆ, ਅਤੇ ਵੀਡੀਓ ਤੁਸੀਂ ਐਡਿਟ ਵਧੀਆ ਕੀਤੀ ਹੈ, ਐਡਿਟ ਕੀਤੀ ਆ, ਫਿਲਮਾਈ ਵਧੀਆ, ਰਿਕਾਰਡ ਵਧੀਆ ਕੀਤੀ ਆ, ਐਡੀਟਿੰਗ ਵਧੀਆ ਕੀਤੀ ਆ, ਅਤੇ ਜੇ ਸਹੀ ਉਹਦਾ ਟਾਈਟਲ ਰੱਖ ਕੇ ਤੁਸੀਂ ਪੋਸਟ ਕਰੋਗੇ ਤਾਂ ਤੁਹਾਡਾ ਬਹੁਤ ਹੀ ਘੱਟ ਸਮੇਂ ਦੇ ਵਿੱਚ ਜਿਹੜਾ ਹੈਗਾ ਪੇਜ ਮੋਨੀਟਾਈਜ਼ ਹੋ ਜਾਣਾ ਅਤੇ ਉਸ ਤੋਂ ਅਰਨਿੰਗ ਹੋਣੀ ਵੀ ਚੰਗੀ ਤੁਹਾਨੂੰ ਸਟਾਰਟ ਹੋ ਜਾਣੀ ਆ। ਬਟ ਜਿੰਨਾ ਈਜ਼ੀਲੀ ਤੁਸੀਂ ਇਹਨੂੰ ਲੈ ਰਹੇ ਹੋ, ਇੰਨਾ ਈਜ਼ੀ ਵੀ ਨਹੀਂ ਆ, ਔਖਾ, ਕਿਉਂਕਿ ਹੁਣ ਆਪਣੇ ਪੰਜਾਬੀ ਭਾਈਚਾਰੇ ਦਾ ਕੀ ਆ, ਜ਼ਿਆਦਾਤਰ ਵਾਹੀ ਵਾਹਣ ਵਾਲੇ ਹੁੰਦੇ ਆ, ਕਿਸਾਨ ਭਾਈ ਹੁੰਦੇ ਆ, ਠੀਕ ਹੈ, ਵਾਹੀਆਂ ਕਰਨ ਵਾਲੇ, ਖੇਤੀਬਾੜੀ ਵਾਲੇ, ਠੀਕ ਹੈ। ਤਾਂ ਖੇਤੀਬਾੜੀ ਦੇ ਵਿੱਚੋਂ ਉੱਦਾਂ ਦੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕਮਾਈ ਨਹੀਂ ਰਹਿ ਗਈ, ਤਾਂ ਕਰਕੇ ਸੋਸ਼ਲ ਮੀਡੀਆ ਵੱਲ ਭੱਜ ਤਾਂ ਬਹੁਤ ਰਹੇ ਨੇ, ਬਟ ਕੀ ਆ, ਇੱਕ ਅੱਧਾ ਮਹੀਨਾ ਕੰਮ ਕਰਕੇ ਜਾਂ ਪੰਜ ਸੱਤ ਵੀਡੀਓ ਪਾ ਕੇ ਉਦੋਂ ਬਾਅਦ ਚੱਲ ਬਾਈ ਨਹੀਂ ਹੋਇਆ ਪੇਜ ਮੋਨੀਟਾਈਜ਼, ਟਾਟਾ ਬਾਏ। ਤਾਂ ਇੰਨਾ ਈਜ਼ੀ ਨਹੀਂ ਆ, ਛੇ ਸੱਤ ਅੱਠ ਮਹੀਨੇ, ਦਸ ਮਹੀਨੇ, ਸਾਲ ਦੀ ਤਰ੍ਹਾਂ ਲੱਗ ਕੇ ਜਾਂਦਾ। ਬਟ ਜੇ ਤੁਸੀਂ ਮਿਹਨਤ ਚੰਗੀ ਕਰੋਗੇ ਫੁੱਲ ਬਾਈ ਫੁੱਲ ਉਹਨੂੰ ਟਾਈਮ ਦਓਗੇ, ਸਮਾਂ ਦਓਗੇ ਤੇ ਮਿਹਨਤ ਕਰੋਗੇ ਤਾਂ ਐਡਾ ਵੀ ਕੋਈ ਚੱਕਰ ਨਹੀਂ, ਐਡਾ ਵੀ ਕੋਈ ਔਖਾ ਕੰਮ ਨਹੀਂਗਾ। ਈਜ਼ੀਲੀ ਤੁਹਾਡਾ ਪੇਜ ਮੋਨੇਟਾਈਜ਼ ਵੀ ਹੋ ਜਾਊਗਾ ਤੇ ਤੁਸੀਂ ਚੰਗੀ ਅਰਨਿੰਗ ਵੀ ਕਰ ਸਕਦੇ ਹੋ। ਤਾਂ ਇਹ ਜਿਹੜੀ ਵੀਡੀਓ ਸੀਗੀ ਪੰਜਾਬੀ ਭਰਾਵਾਂ ਲਈ ਸੀ, ਪੰਜਾਬੀ ਭੈਣਾਂ ਲਈ ਸੀ, ਮੁੱਕਦੀ ਗੱਲ ਹੈ ਆਪਣੇ ਪੰਜਾਬੀਆਂ ਲਈ ਸੀ, ਠੀਕ ਹੈ। ਕਿਉਂਕਿ ਹੋਰ ਬਹੁਤ ਸਾਰੇ ਇਹੋ ਜਿਹੇ ਬੰਦੇ ਹੈਗੇ ਨੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੋਂ ਪਤਾ ਹੀ ਨਹੀਂ ਕਿੰਨੇ ਲੱਖਾਂ ਕਰੋੜਾਂ ਪੈਸੇ ਕਮਾ ਰਹੇ ਨੇ। ਤਾਂ ਯਾਰ ਆਪਾਂ ਪੰਜਾਬੀ ਕਿਉਂ ਪਿੱਛੇ ਰਹੀਏ? ਆਪਾਂ ਨਹੀਂ ਕਮਾ ਸਕਦੇ ਆਪਾਂ? ਠੀਕ ਆ, ਹਾਂ, ਆਪਣਾ ਇਹ ਕਹਿ ਲਓ ਵੀ ਆਪਣਾ ਮੁੱਢੀ ਜਿਹੜਾ ਕੰਮ ਸੀਗਾ ਪਹਿਲਾਂ ਤੋਂ ਖੇਤੀਬਾੜੀ ਵਾਲਾ ਹੀ ਸੀਗਾ, ਬਟ ਨਾਲ ਨਾਲ ਆਪਾਂ ਇਹ ਵੀ ਕਰ ਸਕਦੇ ਹਾਂ, ਠੀਕ ਹੈ। ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਠੀਕ ਹੈ। ਤਾਂ ਜੰਗਾਂ ਲੜਨੀਆਂ ਪੈਂਦੀਆਂ ਜਿੱਤਣ ਵਾਸਤੇ, ਇਹ ਨਹੀਂ ਆ ਵੀ ਦੋ ਚਾਰ ਦਿਨ ਮੱਥਾ ਮਾਰਿਆ, ਦੋ ਚਾਰ ਵੀਡੀਓ ਪਾਈਆਂ, ਨਹੀਂ ਹੋਇਆ ਤਾਂ ਚਲੋ ਬਈ ਛੱਡੋ। ਤੇ ਜੇ ਪੰਜਾਬੀ ਇੱਕ ਚੀਜ਼ ਮਗਰ ਇੱਕ ਵਾਰੀ ਪੈ ਜਾਣ ਤਾਂ ਛੇਤੀ ਹੱਥੋਂ ਜਾਣ ਵੀ ਨਹੀਂ ਦਿੰਦੇ, ਬੁੱਚ ਹੀ ਲੈਂਦੇ ਆ, ਠੀਕ ਹੈ। ਤਾਂ ਸੋਸ਼ਲ ਮੀਡੀਆ ਦੇ ਉੱਤੋਂ ਵੀ ਜੇ ਤੁਸੀਂ ਮਿਹਨਤ ਕਰੋਗੇ ਤਾਂ ਬਾਹਲਾ ਔਖਾ ਐਡਾ ਪੜਾਅ ਨਹੀਂ ਗਾ ਵੀ ਜਿਹੜਾ ਤੁਹਾਥੋਂ ਲੰਘਿਆ ਨਹੀਂ ਜਾਣਾ, ਸੌਖੇ ਟੱਪ ਜਾਓਗੇ। ਬਟ ਥੋੜ੍ਹਾ ਜਿਹਾ ਬਸ ਜਿਹੜਾ ਹੈਗਾ ਫੋਕਸ ਕਰਨ ਦੀ ਲੋੜ ਹੈ, ਦਿਮਾਗ ਲਾਉਣ ਦੀ ਲੋੜ ਆ, ਕਿਉਂਕਿ ਆਪਾਂ ਜ਼ਿਆਦਾਤਰ ਜ਼ੋਰ ਤੋਂ ਕੰਮ ਲੈਂਦੇ ਹਾਂ, ਜੋਸ਼ ਤੋਂ ਕੰਮ ਲੈਂਦੇ ਹਾਂ। ਥੋੜ੍ਹਾ ਜਿਹਾ ਦਿਮਾਗ ਲਾ ਕੇ ਜੇ ਇਸ 'ਤੇ ਆਪਾਂ ਕੰਮ ਕਰੀਏ ਤਾਂ ਇਹ ਵੀ ਆਪਣਾ ਪਾਰ ਉਤਾਰਾ ਹੀ ਆ, ਠੀਕ ਹੈ ਜੀ। ਤੇ ਜੇ ਤੁਸੀਂ ਆਪਣੀ ਵੀਡੀਓ ਤੁਹਾਨੂੰ ਚੰਗੀ ਲੱਗੀ, ਚੰਗੇ ਲੱਗੇ ਜਿਹੜੇ ਵੀ ਤੁਹਾਨੂੰ ਪੁਆਇੰਟ ਦੱਸੇ ਆ, ਤਾਂ ਇਹਨਾਂ ਦੇ ਉੱਤੇ ਕੰਮ ਕਰਿਓ ਮੇਰਾ ਭਰਾ ਬਣ ਕੇ, ਠੀਕ ਹੈ। ਤਾਂ ਇਹਦੇ ਕੰਮ ਕਰਕੇ ਚੰਗੀ ਆਪਦੀ ਅਰਨਿੰਗ ਕਰਿਓ ਤੇ ਆਪਦਾ ਜਿਹੜਾ ਹੈਗਾ ਘਰ ਦਾ ਸੈਟਲਮੈਂਟ ਵਧੀਆ ਕਰਿਓ, ਠੀਕ ਹੈ ਜੀ। ਸਤਿ ਸ੍ਰੀ ਅਕਾਲ। ਜੇ ਆਪਣੀ ਵੀਡੀਓ ਚੰਗੀ ਲੱਗੀ ਤਾਂ ਇੰਨਾ ਕੁ ਜ਼ਰੂਰ ਕਹੂੰਗਾ ਮੈਂ, ਪੇਜ ਨੂੰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ੍ਰੀ ਅਕਾਲ ਜੀ।